75ਵੇਂ ਗਣਤੰਤਰ ਦਿਵਸ ਮੌਕੇ ਅੱਜ ਨਵੀਂ ਦਿੱਲੀ ਦੇ ਕਰਤੱਵਯ ਪੱਥ ਤੇ ਭਾਰਤ ਨੇ ਆਪਣੀ ਫੌਜੀ ਤਾਕਤ ਅਤੇ ਅਮੀਰ ਸੱਭਿਆਚਾਰਕ ਵਿਰਾਸਤ ਦਾ ਸ਼ਾਨਦਾਰ ਪ੍ਰਦਰਸ਼ਨ ਕੀਤਾ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਕਰਤੱਵਯ ਪੱਥ ਵਿਖੇ ਗਣਤੰਤਰ ਦਿਵਸ ਸਮਾਗਮ ਵਿੱਚ ਦੇਸ਼ ਦੀ ਅਗਵਾਈ ਕੀਤੀ। ਰਾਸ਼ਟਰਪਤੀ ਨੇ ਤਿਰੰਗਾ ਲਹਿਰਾਇਆ ਅਤੇ ਮਾਰਚ ਪਾਸਟ ਤੋਂ ਸਲਾਮੀ ਲਈ। ਰਵਾਇਤ ਅਨੁਸਾਰ 21 ਤੋਪਾਂ ਦੀ ਸਲਾਮੀ ਦਿੱਤੀ ਗਈ ਅਤੇ ਕੌਮੀ ਗਾਣ ਦੀ ਧੁਨ ਵਜਾਈ ਗਈ। 4 MI-17 ਹੈਲੀਕਾਪਟਰਾਂ ਨੇ ਕਰਤੱਵਯ ਪੱਥ ਤੇ ਫੁੱਲਾਂ ਦੀ ਵਰਖਾ ਕੀਤੀ। ਭਾਰਤੀ ਹਵਾਈ ਫੌਜ ਦੇ 54 ਜਹਾਜ਼ਾਂ ਤੇ ਹੈਲੀਕਾਪਟਰਾਂ ਵੱਲੋਂ ਸ਼ਾਨਦਾਰ ਏਅਰ ਸ਼ੋਅ ਕੀਤਾ ਗਿਆ। ਇਸ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਮੌਜੂਦ ਰਹੇ। ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਂ ਗਣਤੰਤਰ ਦਿਵਸ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ, ਜਿਨ੍ਹਾਂ ਨੇ ਦੇਸ਼ ਦੀ ਅਮੀਰ ਸੱਭਿਆਚਾਰਕ ਭਿੰਨਤਾ, ਏਕਤਾ ਅਤੇ ਤਰੱਕੀ, ਫੌਜੀ ਤਾਕਤ ਅਤੇ ਵੱਧ ਰਹੀ ਨਾਰੀ ਸ਼ਕਤੀ ਦਾ ਪ੍ਰਦਰਸ਼ਨ ਦੇਖਿਆ।
महिला कर्मियों की टुकड़ी ने मार्च किया। फ्लाई पास्ट में भी महिला पायलटों ने नारी शक्ति का प्रतिनिधित्व किया। केंद्रीय सशक्त पुलिस बल की टुकड़ियों में भी केवल महिला कर्मी शामिल थीं।
ਵਿਕਸਿਤ ਭਾਰਤ ਅਤੇ ਭਾਰਤ ਲੋਕਤੰਤਰ ਦੀ ਮਾਂ ਦੇ ਦੋਹਰੇ ਵਿਸ਼ੇ ਤੇ ਆਧਾਰਿਤ ਇਸ ਸਾਲ ਦੀ ਪਰੇਡ ਵਿੱਚ ਲਗਭਗ 13,000 ਵਿਸ਼ੇਸ਼ ਮਹਿਮਾਨਾਂ ਨੇ ਸ਼ਿਰਕਤ ਕੀਤੀ। ਇਸ ਦੌਰਾਨ 100 ਤੋਂ ਵੱਧ ਮਹਿਲਾ ਕਲਾਕਾਰਾਂ ਵੱਲੋਂ ਨਾਰੀ ਸ਼ਕਤੀ ਦੇ ਪ੍ਰਤੀਕ ਵਜੋਂ ਵੱਖ-ਵੱਖ ਵਾਦ ਯੰਤਰ ਵਜਾਉਂਦੇ ਹੋਏ ਬੈਂਡ ਪੇਸ਼ਕਾਰੀ ਦਿੱਤੀ ਗਈ। ਪਰੇਡ ਵਿੱਚ ਤਿੰਨਾਂ ਸੈਨਾਵਾਂ ਦੀ ਮਹਿਲਾ ਟੁਕੜੀ ਨੇ ਵੀ ਭਾਗ ਲਿਆ। ਇਸ ਦੌਰਾਨ ਫਰਾਂਸ ਦੀਆਂ ਹਥਿਆਰਬੰਦ ਫੌਜਾਂ ਦੇ ਬੈਂਡ ਅਤੇ ਟੁਕੜੀ ਨੇ ਮਾਰਚ ਪਾਸਟ ਕੀਤਾ। ਗਣਤੰਤਰ ਦਿਵਸ ਪਰੇਡ ਵਿੱਚ ਫੌਜ ਦੇ ਟੈਂਕ T-19 Bhishma, ਨਾਗ ਮਿਜ਼ਾਈਲ ਪ੍ਰਣਾਲੀ, ਇਨਫੈਂਟਰੀ ਵਾਹਨ, weapon locating system, drone jammer system ਅਤੇ ਕਈ ਤਰ੍ਹਾਂ ਦੇ ਹੋਰ ਮਿਜ਼ਾਈਲ ਸਿਸਟਮ ਪ੍ਰਦਰਸ਼ਿਤ ਕੀਤੇ ਗਏ। ਇਸ ਵਾਰ ਦੀ ਪਰੇਡ ਵਿੱਚ 16 ਸੂਬਿਆਂ, ਕੇਂਦਰ ਸ਼ਾਸਿਤ ਪ੍ਰਦੇਸ਼ਾਂ ਅਤੇ 9 ਮੰਤਰਾਲਿਆਂ ਦੀ ਝਾਕੀਆਂ ਨੇ ਦੇਸ਼ ਦੀ ਅਮੀਰ ਸੱਭਿਆਚਾਰਕ ਭਿੰਨਤਾ ਅਤੇ ਵਿਰਾਸਤ ਨੂੰ ਸ਼ਾਨਦਾਰ ਢੰਗ ਨਾਲ ਪ੍ਰਦਰਸ਼ਿਤ ਕੀਤਾ। ਪਰੇਡ ਵਿੱਚ ਨਾਰੀ ਸ਼ਕਤੀ ਨੂੰ ਵਿਸ਼ੇਸ਼ ਤੌਰ ਤੇ ਉਜਾਗਰ ਕੀਤਾ ਗਿਆ। ਉੱਤਰ ਪ੍ਰਦੇਸ਼ ਦੀ ਅਯੋਧਿਆ ਤੇ ਆਧਾਰਿਤ ਝਾਕੀ ਵਿਸ਼ੇਸ਼ ਖਿੱਚ ਦਾ ਕੇਂਦਰ ਰਹੀ। ਭਾਰਤੀ ਪੁਲਾੜ ਖੋਜ ਸੰਗਠਨ ਨੇ ਆਪਣੀ ਝਾਕੀ ਵਿੱਚ ਚੰਦਰਯਾਨ 3 ਮਿਸ਼ਨ ਨੂੰ ਪ੍ਰਦਰਸ਼ਿਤ ਕੀਤਾ।
भारत परिवार प्रगति पथ पर हो रहा देश आज गतिमान, इसरो विकसित भारत की पहचान।